ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਆਪਣਾ ਜੋ ਵੀਡੀਓ ਦਾ ਵਿਸ਼ਾ ਹੈ, ਉਹ ਹੈ ਪੰਜਾਬ ਦੇ ਅੰਦਰ ਵਧ ਰਿਹਾ ਧਰਮ ਪਰਿਵਰਤਨ। ਸਭ ਤੋਂ ਵੱਧ ਜਿਹੜਾ ਧਰਮ ਪਰਿਵਰਤਨ ਹੈ, ਉਹ ਈਸਾਈ ਧਰਮ ਵਾਲੇ ਲੋਕ ਕਰਵਾ ਰਹੇ ਨੇ। ਉਹਦਾ ਵੱਡਾ ਕਾਰਨ ਇਹ ਹੈ ਕਿ ਸਾਡੇ ਦੇਸ਼ ਦੇ ਅੰਦਰ ਇੱਕ ਤੇ ਬੇਰੁਜ਼ਗਾਰੀ ਹੈ, ਤੇ ਬੇਰੁਜ਼ਗਾਰੀ ਵਧਣ ਕਰਕੇ ਗਰੀਬੀ ਹੈ। ਕੁਝ ਕੁਝ ਇਲਾਕੇ ਐਸੇ ਵੀ ਨੇ ਜਿੱਥੇ ਅਨਪੜ੍ਹਤਾ ਬਹੁਤ ਜ਼ਿਆਦਾ ਹੈ, ਤੇ ਜਿਹੜੇ ਲੋਕ ਈਸਾਈ ਧਰਮ ਨਾਲ ਸੰਬੰਧ ਰੱਖਦੇ ਨੇ ਜਾਂ ਉਹਨਾਂ ਵੱਲੋਂ ਪ੍ਰਚਾਰਕ ਥਾਪੇ ਗਏ ਨੇ ਨਾ ਪੰਜਾਬ ਦੇ ਅੰਦਰ, ਉਹ ਇਹਨਾਂ ਤਿੰਨ ਚੀਜ਼ਾਂ ਦਾ ਫਾਇਦਾ ਚੁੱਕ ਰਹੇ ਨੇ। ਇੱਕ ਤੇ ਜਿਹੜੇ ਅਨਪੜ੍ਹ ਲੋਕ ਨੇ, ਉਹਨਾਂ ਨੂੰ ਨਹੀਂ ਪਤਾ ਵੀ ਸਾਡੀਆਂ ਕਿਹੜੀਆਂ ਫੀਲਿੰਗਸ ਨੇ, ਕਿਹੜੀ ਸਾਡੇ ਇਮੋਸ਼ਨ ਨੇ ਜਿਨ੍ਹਾਂ ਦਾ ਫਾਇਦਾ ਚੁੱਕਿਆ ਜਾ ਰਿਹਾ ਹੈ। ਬਿਨਾਂ ਸੋਚੇ ਸਮਝੇ ਉਹ ਈਸਾਈ ਧਰਮ ਧਾਰਨ ਕਰ ਰਹੇ ਨੇ। ਦੂਜਾ ਇਹਦਾ ਵੱਡਾ ਕਾਰਨ ਹੈ ਗਰੀਬੀ। ਫਿਰ ਅੰਧ ਵਿਸ਼ਵਾਸ ਲੋਕਾਂ ਦੇ ਅੰਦਰ ਗਰੀਬੀ ਕਰਕੇ ਜਾਂ ਅਨਪੜ੍ਹਤਾ ਕਰਕੇ ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਫਿਰ ਉਹਨਾਂ ਪ੍ਰਚਾਰਕਾਂ ਨੂੰ ਇਹ ਪਤਾ ਹੁੰਦਾ ਹੈ ਕਿ ਲੋਕ ਜਿਹੜੇ ਨੇ ਬਿਮਾਰ ਨੇ, ਦੁਖੀ ਨੇ, ਗਰੀਬ ਨੇ, ਅਨਪੜ੍ਹ ਨੇ, ਇਹਨਾਂ ਦਾ ਫਾਇਦਾ ਕਿਸ ਤਰ੍ਹਾਂ ਚੁੱਕਣਾ ਹੈ। ਕਿਉਂਕਿ ਸਾਡੇ ਲੋਕ ਜਿਹੜੇ ਨੇ, ਸਾਡੇ ਪੰਜਾਬ ਦੇ ਲੋਕ ਜਿਹੜੇ ਨੇ, ਬੜੇ ਮਿਹਨਤੀ ਨੇ, ਬਹੁਤ ਕਿਰਤੀ ਨੇ, ਪਰ ਸਰਕਾਰਾਂ ਦੇ ਕੁਝ ਨਾਕਾਮੀਆਂ ਕਰਕੇ ਜਾਂ ਬੇਰੁਜ਼ਗਾਰੀ ਵਧਣ ਕਰਕੇ ਸਰਕਾਰ ਵੱਲੋਂ ਕੁਝ ਇਹੋ ਜਿਹੇ ਮੌਕੇ ਨਹੀਂ ਦਿੱਤੇ ਜਾ ਰਹੇ ਨੌਜਵਾਨਾਂ ਨੂੰ ਜਾਂ ਗਰੀਬਾਂ ਨੂੰ ਜਾਂ ਜਿਹੜੇ ਲੋਕ ਨੌਕਰੀਆਂ ਕਰ ਸਕਦੇ ਨੇ, ਉਹਨਾਂ ਵਾਸਤੇ ਕੋਈ ਇਹੋ ਜਿਹੇ ਮੌਕੇ ਨਹੀਂ ਖੋਲ੍ਹੇ ਜਾ ਰਹੇ ਜਿਹਦੇ ਕਰਕੇ ਲੋਕ ਧਰਮ ਪਰਿਵਰਤਨ ਕਰਨ ਤੋਂ ਰੁਕ ਜਾਣ। ਦੂਜੀ ਗੱਲ ਆ ਜਾਂਦੀ ਹੈ ਸਾਡੇ ਸਿੱਖ ਪ੍ਰਚਾਰਕਾਂ ਦੀ, ਕਿਉਂਕਿ ਜ਼ਿਆਦਾਤਰ ਜਿਹੜੇ ਸਿੱਖ ਪ੍ਰਚਾਰਕ ਨੇ, ਜਿਨ੍ਹਾਂ ਨੂੰ ਸੰਗਤ ਚਾਹੁੰਦੀ ਹੈ ਵੀ ਸਾਡੇ ਵਿੱਚ ਆ ਕੇ ਪ੍ਰਚਾਰ ਕਰਨ ਜਾਂ ਉਹਨਾਂ ਪ੍ਰਚਾਰਕਾਂ ਨੂੰ ਜਾ ਕੇ ਪ੍ਰਚਾਰ ਕਰਨਾ ਚਾਹੀਦਾ ਹੈ ਗਰੀਬਾਂ ਦੇ ਇਲਾਕਿਆਂ 'ਚ, ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰਨ ਦੀ ਲੋੜ ਹੈ।
ਜੇ ਲੀਡਰ ਜਿਹੜੇ ਨੇ ਵੋਟਾਂ ਦੇ ਸਮੇਂ ਦੇ ਵਿੱਚ ਡੋਰ ਟੂ ਡੋਰ ਜਾ ਕੇ ਆਪਣੀ ਪਾਰਟੀ ਦਾ ਪ੍ਰਚਾਰ ਕਰਕੇ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣ ਸਕਦੇ ਨੇ, ਐਮਪੀ ਬਣ ਸਕਦੇ ਨੇ, ਐਮਐਲਏ ਬਣ ਸਕਦੇ ਨੇ, ਐਮਸੀ ਬਣ ਸਕਦੇ ਨੇ, ਮੇਅਰ ਬਣ ਸਕਦੇ ਨੇ, ਤਾਂ ਫਿਰ ਜਿਹੜੇ ਸਿੱਖ ਧਰਮ ਦਾ ਪ੍ਰਚਾਰ ਕਰਨ ਵਾਲੇ ਅਸੀਂ ਲੋਕ ਹਾਂ, ਅਸੀਂ ਡੋਰ ਟੂ ਡੋਰ ਜਾ ਕੇ ਜਾਂ ਉਹਨਾਂ ਗਰੀਬਾਂ ਦੀਆਂ ਬਸਤੀਆਂ ਵਿੱਚ ਜਾ ਕੇ ਜਾਂ ਗਰੀਬ ਲੋਕਾਂ ਨੂੰ ਮਿਲ ਕੇ ਉਹਨਾਂ ਨਾਲ ਦਰਦ ਵੰਡਾਈਏ, ਉਹਨਾਂ ਨਾਲ ਜਿਹੜੀ ਉਹਨਾਂ ਨੂੰ ਲੋੜ ਹੈ ਕੋਸ਼ਿਸ਼ ਕਰੀਏ ਵੀ ਉਹਨਾਂ ਦੇ ਨਾਲ ਅਸੀਂ ਖੜੀਏ। ਕਿਉਂਕਿ ਜਿੱਥੇ ਤੱਕ ਦੇਖਿਆ ਜਾ ਰਿਹਾ ਵੀ ਸਾਡਾ ਜਿਹੜਾ ਸਿੱਖ ਪੰਥ ਹੈ ਨਾ, ਉਹ ਸਿਰਫ ਲੰਗਰਾਂ ਤੱਕ ਸੀਮਤ ਰਹਿ ਗਿਆ। ਮਾਫ ਕਰਨਾ ਜੇ ਕੋਈ ਪੰਥ ਦਰਦੀ ਕਿਤੇ ਇਸ ਗੱਲ ਦਾ ਗੁੱਸਾ ਕਰ ਜਾਏ, ਕਿਉਂਕਿ ਅਸਲੀਅਤ ਇਹੋ ਹੀ ਹੈ, ਲੰਗਰਾਂ ਤੱਕ ਸੀਮਤ ਰਹਿ ਗਏ। ਜਾਂ ਜਿਹੜੇ ਸਿੱਖ ਪ੍ਰਚਾਰਕ ਨੇ ਉਹਨਾਂ ਦੀ ਸੋਚ ਇਹ ਰਹਿ ਗਈ ਵੀ ਜਿਹੜਾ ਵੱਧ ਭੇਟਾ ਦੇਵੇਗਾ ਜਾਂ ਕੋਈ ਬਾਹਰਲੇ ਦੇਸ਼ ਦੇ ਵਿੱਚ ਕੋਈ ਸੱਦ ਲਏਗਾ, ਛੇ ਮਹੀਨੇ ਸਾਡੇ ਤਿੰਨ ਮਹੀਨੇ ਸਾਡੇ ਲਵਾ ਦੇਗਾ, ਸਾਡੇ ਪੈਸੇ ਚਾਰ ਬਣ ਜਾਣਗੇ, ਉੱਥੋਂ ਤੱਕ ਸੋਚ ਰਹਿ ਗਈ। ਪਰ ਮਾਫ ਕਰਨਾ ਪਿਆਰਿਓ, ਇਹਦੇ ਨਾਲ ਜਿਹੜੇ ਈਸਾਈ ਪ੍ਰਚਾਰਕ ਨੇ ਉਹ ਸਾਡੇ ਭੋਲੇ ਭਾਲੇ ਲੋਕਾਂ ਦਾ ਫਾਇਦਾ ਚੁੱਕ ਰਹੇ ਨੇ, ਉਹਨਾਂ ਦਾ ਧਰਮ ਪਰਿਵਰਤਨ ਕਰਵਾ ਰਹੇ ਨੇ, ਭੋਲੇ ਭਾਲੇ ਲੋਕ ਉਹਨਾਂ ਦੀਆਂ ਗੱਲਾਂ ਵਿੱਚ ਆ ਰਹੇ ਨੇ। ਕਰਮਕਾਂਡ ਪਖੰਡ ਆਮ ਤੌਰ ਦੇ ਉੱਤੇ ਉਹਨਾਂ ਦੀਆਂ ਜਿਹੜੀਆਂ ਨਵੀਆਂ ਚਰਚਾਂ ਬਣ ਰਹੀਆਂ ਉਹਨਾਂ 'ਚ ਦੇਖਿਆ ਜਾ ਸਕਦਾ ਹੈ। ਕਿਵੇਂ ਇੱਕ ਬਿਮਾਰ ਬੰਦਾ ਆਉਂਦਾ ਹੈ ਤੇ ਉਹਨੂੰ ਪੂਰਾ ਡਰਾਮੈਟਿਕ ਤਰੀਕੇ ਦੇ ਨਾਲ ਤਿਆਰ ਕੀਤਾ ਜਾਂਦਾ, ਸਮਝਾਇਆ ਜਾਂਦਾ ਵੀ ਤੂੰ ਕੀ ਕਰਨਾ, ਤੂੰ ਕੀ ਬੋਲਣਾ ਹੈ, ਉਹਨੂੰ ਗੁੰਗਾ ਬੋਲਾ ਬਣਾ ਦਿੱਤਾ ਜਾਂਦਾ ਹੈ ਤੇ ਫਿਰ ਲੱਖਾਂ ਦੇ ਇਕੱਠ ਵਿੱਚ ਉਹਨੂੰ ਠੀਕ ਕਰ ਦਿੱਤਾ ਜਾਂਦਾ ਹੈ। ਜਾਂ ਭੂਤ ਪ੍ਰੇਤ ਦਾ ਵਹਿਮ ਭਰਮ ਪਾ ਕੇ ਤੇ ਕਿਹਾ ਜਾਂਦਾ ਵੀ ਸਾਡੇ ਕੋਲ ਇਹੋ ਜਿਹੀ ਸ਼ਕਤੀ ਹੈ ਜਿਹਦੇ ਨਾਲ ਅਸੀਂ ਭੂਤ ਪ੍ਰੇਤ ਨੂੰ ਕਾਬੂ 'ਚ ਕਰ ਸਕਦੇ ਹਾਂ। ਇਹੋ ਜਿਹਾ ਕੁਝ ਨਹੀਂ ਹੁੰਦਾ। ਇਹ ਆਪਾਂ ਸਾਰੇ ਸੱਚ ਜਾਣਦੇ ਹਾਂ ਵੀ ਸਾਇੰਟੀਫਿਕ ਤੌਰ ਦੇ ਉੱਤੇ ਉਹ ਵੀ ਨਹੀਂ ਮੰਨਦੇ ਵੀ ਇਸ ਤਰ੍ਹਾਂ ਹੋ ਸਕਦਾ ਹੈ। ਪੈਰਾਨੋਰਮਲ ਦੀਆਂ ਗੱਲਾਂ ਉਹ ਕਰਦੇ ਜ਼ਰੂਰ ਨੇ, ਪਰ ਉਹਨੂੰ ਮੰਨਦੇ ਨਹੀਂ ਉਹ, ਇਹ ਆਪਾਂ ਨੂੰ ਵੀ ਪਤਾ ਹੈ। ਜੇ ਮੰਨਦੇ ਹੁੰਦੇ ਤਾਂ ਯੂਰਪ ਦੇ ਵਿੱਚ ਜਿਹੜੇ ਅੱਜ ਇੱਕ ਸੌ ਸੱਤਰ ਅੱਸੀ ਦੇ ਕਰੀਬ ਗਿਰਜਾ ਘਰ ਬੰਦ ਹੋਏ ਨੇ, ਉਹ ਕਿਉਂ ਹੋਏ ਨੇ? ਕਿਉਂਕਿ ਲੋਕਾਂ ਨੇ ਇਸ ਅਸਲੀਅਤ ਨੂੰ ਸਮਝ ਕੇ ਗਿਰਜਾ ਘਰਾਂ 'ਚ ਜਾਣਾ ਹੀ ਬੰਦ ਕਰ ਦਿੱਤਾ। ਯੂਰਪ ਦੇ ਗੁਰਦੁਆਰਾ, ਯੂਰਪ ਦੇ ਜਿਹੜੇ ਗਿਰਜਾ ਘਰ ਨੇ ਜਾਂ ਚਰਚ ਨੇ, ਉਹਨਾਂ 'ਚ ਜਾ ਕੇ ਦੇਖੋ ਖਾਲੀ ਪਈਆਂ ਨੇ ਚਰਚਾਂ, ਉੱਥੇ ਕੋਈ ਨਹੀਂ ਜਾਂਦਾ। ਇਹੋ ਹੀ ਤਰੀਕਾ ਫਿਰ ਉਹਨਾਂ ਨੇ ਇੱਧਰ ਪੰਜਾਬ ਵਿੱਚ ਆ ਕੇ ਪ੍ਰਚਾਰ ਕਰਨਾ ਸ਼ੁਰੂ ਕੀਤਾ। ਸਾਡੇ ਵਰਗੇ punjabi ਬੋਲਣ ਵਾਲੇ ਜਿਹੜੇ ਲੋਕ ਨੇ, ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇੱਥੇ punjabi ਬੋਲੀ ਹੈ ਜਿਹੜੀ, ਉਹਨਾਂ ਨੇ punjabi ਬੋਲੀ ਦੇ ਵਿੱਚ ਹੀ ਆਪਣਾ ਪ੍ਰਚਾਰ ਕਰਨਾ ਸ਼ੁਰੂ ਕੀਤਾ। ਇੱਥੋਂ ਤੱਕ ਇੱਕ ਵੀਡੀਓ ਸਾਹਮਣੇ ਆਈ ਸੀ ਜਿਹਦੇ ਵਿੱਚ ਬੱਸ ਵਿੱਚ ਚੜ੍ਹ ਕੇ ਉਹਨਾਂ ਦੇ ਪ੍ਰਚਾਰਕ ਜਿਹੜੇ ਨੇ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਸੀ। ਧਰਮ ਵੀਰੋ ਕੋਈ ਵੀ ਮਾੜਾ ਨਹੀਂ ਹੁੰਦਾ।
ਪਰ ਜ਼ਰੂਰੀ ਹੈ ਕਿ ਉਸ ਧਰਮ ਦੇ ਜਿਹੜੇ ਪੈਰੋਕਾਰ ਨੇ, ਉਹਨਾਂ ਦਾ ਪ੍ਰਚਾਰ ਕਰਨ ਦਾ ਤਰੀਕਾ ਜਿਹੜਾ ਹੁੰਦਾ ਹੈ, ਉਹਦੇ ਵਿੱਚ ਇੱਕ ਤਾਂ ਲਾਲਚ ਨਾ ਹੋਵੇ। ਲਾਲਚ ਦੇ ਕੇ ਕਿਸੇ ਦਾ ਧਰਮ ਪਰਿਵਰਤਨ ਨਹੀਂ ਕਰਵਾਉਣਾ ਚਾਹੀਦਾ, ਜਾਂ ਕਿਸੇ ਨੂੰ ਝੂਠੀ ਆਸ ਵਧਾ ਕੇ ਉਹਦਾ ਧਰਮ ਪਰਿਵਰਤਨ ਨਹੀਂ ਕਰਾਉਣਾ ਚਾਹੀਦਾ। ਇਨਸਾਨੀਅਤ ਤੌਰ ਦੇ ਉੱਤੇ ਗਲਤ ਹੁੰਦਾ ਹੈ। ਫਿਰ ਕਿਸੇ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਉਹਦਾ ਧਰਮ ਪਰਿਵਰਤਨ ਨਹੀਂ ਕਰਵਾਉਣਾ ਚਾਹੀਦਾ, ਇਨਸਾਨੀਅਤ ਤੌਰ ਦੇ ਉੱਤੇ ਉਹ ਗਲਤ ਹੁੰਦਾ ਹੈ। ਪਰ ਪਿਆਰਿਓ, ਅੱਜ ਸਮਝਣ ਦੀ ਲੋੜ ਹੈ। ਮੈਂ ਆਪਣੇ ਸਿੱਖ ਵੀਰਾਂ ਨੂੰ ਬੇਨਤੀ ਕਰਦਾ, ਆਪਣੇ ਸਿੱਖ ਪ੍ਰਚਾਰਕ ਵੀਰਾਂ ਨੂੰ ਬੇਨਤੀ ਕਰਦਾ, ਮਹਾਂਪੁਰਖਾਂ ਨੂੰ ਬੇਨਤੀ ਕਰਦਾ, ਥੋੜ੍ਹਾ ਜਿਹਾ ਇਸ ਪਾਸੇ ਧਿਆਨ ਦਈਏ। ਹੌਲੀ ਹੌਲੀ ਇੱਥੇ ਪੰਜਾਬ ਦੇ ਅੰਦਰ ਕੀ ਹੋਏਗਾ ਵੀ ਕਿਸੇ ਨੂੰ punjabi ਲਿਖਣੀ, ਕਿਸੇ ਨੂੰ punjabi ਪੜ੍ਹਨੀ ਸਭ ਭੁੱਲ ਜਾਏਗਾ। ਉਹਨਾਂ ਨੂੰ ਸਿਰਫ ਇੰਗਲਿਸ਼ ਦੇ ਅੱਖਰ ਯਾਦ ਹੋਣਗੇ, punjabi ਦਾ ਊੜਾ ਕਿਸੇ ਨੂੰ ਯਾਦ ਨਹੀਂ ਹੋਏਗਾ। ਸਭ ਤੋਂ ਪਹਿਲੀ ਬੇਨਤੀ ਹੈ ਸਰਕਾਰਾਂ ਨੂੰ ਕਿ ਉਹ ਸਕੂਲਾਂ ਦੇ ਵਿੱਚ, ਭਾਵੇਂ ਉਹ ਈਸਾਈ ਸਕੂਲ ਹੀ ਹੋਵੇ, ਕੋਈ ਗੱਲ ਨਹੀਂ, ਪਰ ਉੱਥੇ punjabi ਜਿਹੜੀ ਹੈ ਲਾਜ਼ਮੀ ਕਰਨ। ਮੈਂ ਦੇਖਿਆ ਇੱਥੇ ਕਈ ਸਕੂਲਾਂ ਦੇ ਵਿੱਚ ਪੰਜਾਬ ਦੇ ਅੰਦਰ punjabi ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਸਕੂਲਾਂ ਵਿੱਚ ਕਿਹਾ ਜਾਂਦਾ ਵੀ ਜਾਂ ਤਾਂ ਹਿੰਦੀ 'ਚ ਗੱਲ ਕਰੋ ਜਾਂ ਫਿਰ ਇੰਗਲਿਸ਼ ਵਿੱਚ ਗੱਲ ਕਰੋ, ਜੋ ਕਿ ਕਿਸੇ ਵੀ ਸਟੇਟ ਦੇ ਕਾਨੂੰਨ ਦੇ ਅਧਿਕਾਰ ਦੇ ਵਿੱਚ ਨਹੀਂ ਆਉਂਦਾ। ਤੇ ਕਾਨੂੰਨ ਤੋਂ ਉਲਟ ਇਹ ਕਿਹਾ ਜਾਂਦਾ ਵੀ ਉਸ ਸਟੇਟ ਦੀ ਬੋਲੀ ਵਿੱਚ ਤੁਸੀਂ ਗੱਲ ਨਹੀਂ ਕਰਨੀ। ਮਤਲਬ ਕਿ ਉਸ ਸਟੇਟ ਦੀ ਬੋਲੀ ਨੂੰ ਖਤਮ ਕਰਨ ਦਾ ਤਰੀਕਾ ਹੈ। ਬੱਚਿਆਂ ਦੇ ਦਿਮਾਗ ਵਿੱਚ ਪਾ ਦਿਓ ਕਿ punjabi ਜਿਹੜੀ ਹੈ ਉਹ ਗੁਰਮੁਖੀ ਜਿਹੜੀ ਹੈ ਅਨਪੜ੍ਹਾਂ ਦੀ ਭਾਸ਼ਾ ਹੈ, ਇਹ ਪਾ ਦਿਓ। ਇਹ ਹੋ ਰਿਹਾ ਹੈ। ਧਰਮ ਪਰਿਵਰਤਨ ਦਾ ਵੱਡਾ ਕਾਰਨ ਹੈ ਪਿਆਰਿਓ ਇੱਥੇ ਗਰੀਬੀ ਹੋਣਾ। ਗਰੀਬ ਜਿਹੜਾ ਬੰਦਾ ਦਿਸਦਾ ਉਹਦੀ ਮਦਦ ਕਰੋ ਸਿੱਖ ਵੀਰੋ, ਪੈਸੇ ਵਾਲੇ ਸਿੱਖ ਵੀਰੋ, ਬੇਨਤੀ ਹੈ ਤੁਹਾਨੂੰ, ਤੁਸੀਂ ਅਮੀਰ ਹੋ, ਤੁਹਾਡੇ ਬਿਜ਼ਨਸ ਚੱਲਦੇ ਨੇ, ਕਿਸੇ ਗਰੀਬ ਦੀ ਬਾਂਹ ਫੜਿਆ ਕਰੋ। ਕੋਈ ਗਰੀਬ ਪਾਠੀ ਹੈ, ਕੋਈ ਗਰੀਬ ਗ੍ਰੰਥੀ ਹੈ, ਕੋਈ ਗਰੀਬ ਰਾਗੀ ਹੈ, ਕੋਈ ਰਾਤਾਂ ਨੂੰ ਅਖੰਡ ਪਾਠ ਸਾਹਿਬ ਦੀਆਂ ਡਿਊਟੀਆਂ ਕਰ ਲਾਉਂਦਾ, ਉਹਦੇ ਘਰ ਕੱਚੇ ਨੇ ਜਾਂ ਕਿਰਾਇਆਂ ਤੇ ਰਹਿੰਦੇ ਨੇ, ਕਿਰਾਇਆ ਦੇ ਦੇ ਕੇ ਪੂਰਾ ਹੋ ਚੁੱਕੇ ਹੋ, ਧੀਆਂ ਦੇ ਵਿਆਹ ਕਰਨ ਵਾਸਤੇ ਪੈਸੇ ਨਹੀਂ, ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਵਾਸਤੇ ਪੈਸੇ ਨਹੀਂ, ਉਹਨਾਂ ਦੀ ਮਦਦ ਕਰੋ, ਉਹਨਾਂ ਦੀ ਬਾਂਹ ਫੜੋ। ਕੋਈ ਗੁਰਸਿੱਖ ਕੰਮ ਕਰਨਾ ਚਾਹੁੰਦਾ ਹੈ, ਉਹਨੂੰ ਰੋਜ਼ਗਾਰ ਖੋਲ੍ਹ ਕੇ ਦਿਓ। ਇਹ ਕੰਮ ਸਾਡੇ ਸਿੱਖਾਂ ਦੇ ਕਰਨ ਵਾਲੇ ਨੇ। ਪਰ ਕਮਾਲ ਦੀ ਗੱਲ ਇਹ ਹੈ ਵੀ ਅਸੀਂ ਕੀਰਤਨ ਦਰਬਾਰਾਂ ਤੱਕ ਸੀਮਤ ਰਹਿ ਗਏ। ਅਸੀਂ ਲੰਗਰ ਲਾ ਦਿੰਦੇ ਹਾਂ, ਬਹੁਤ ਵੱਡੇ ਵੱਡੇ ਆ। ਹੁਣ ਗੋਇੰਦਵਾਲ ਸਾਹਿਬ ਪਿੱਛੇ ਜੇ ਪੀਜ਼ਾ ਬਰਗਰਾਂ ਦਾ ਲੰਗਰ ਲਾਤਾ ਜੀ, ਇਹ ਤਾਂ ਮਰਿਆਦਾ 'ਚ ਹੀ ਨਹੀਂ ਹੈ। ਜਿੱਥੇ ਤੁਸੀਂ ਲੰਗਰ ਲਾ ਰਹੇ ਹੋ, ਉਸੇ ਬਾਪੂ ਨੇ ਤੇ ਕਿਹਾ ਹੈ ਗੁਰੂ ਅਮਰਦਾਸ ਨੇ ਕਿ ਲੰਗਰ ਜਿਹੜਾ ਉਹ ਸਾਦਾ ਹੋਣਾ ਚਾਹੀਦਾ। ਦਾਲ ਪ੍ਰਸ਼ਾਦੇ ਦਾ ਲੰਗਰ ਚੱਲਦਾ ਹੈ, ਉਹ ਕੋਈ ਮਾੜਾ ਲੰਗਰ ਥੋੜ੍ਹੀ ਹੈ, ਕੋਈ ਵੀ ਛਕ ਸਕਦਾ। ਤੁਸੀਂ ਉੱਥੇ ਲੋਕਾਂ ਨੂੰ ਕੀ ਸਾਬਤ ਕੀਤਾ ਜਿਨ੍ਹਾਂ ਨੇ ਚਲਾਇਆ ਵੀ ਪੀਜ਼ਾ ਬਰਗਰ ਲਾ ਕੇ ਅਸੀਂ ਬਹੁਤ ਅਮੀਰ ਹਾਂ?
ਇਹ ਵੰਨ ਸੁਵੰਨਤਾ ਪਿਆਰਿਓ ਵਿਦੇਸ਼ਾਂ ਵਿੱਚ ਚੱਲ ਜਾਂਦੀ ਹੈ, ਇਹ ਪੰਜਾਬ ਦੀ ਧਰਤੀ ਦੇ ਉੱਤੇ ਇਹ ਕੰਮ ਨਾ ਕਰਿਆ ਕਰੋ। ਮੇਰੀ ਹੱਥ ਜੋੜ ਕੇ ਬੇਨਤੀ ਹੈ ਉਹਨਾਂ ਵੀਰਾਂ ਨੂੰ ਜਿਹੜੇ ਇਸ ਬਾਰੇ ਸੋਚਦੇ ਨੇ। ਲੰਗਰ ਨੂੰ ਸਾਦਾ ਹੈ, ਉਹਨੂੰ ਸਾਦਾ ਹੀ ਰਹਿਣ ਦਿਓ। ਜੋ ਗੁਰੂ ਨਾਨਕ ਨੇ ਲੰਗਰ ਸ਼ੁਰੂ ਕੀਤਾ ਸੀ, ਉਸ ਲੰਗਰ ਦੀ ਮਰਿਆਦਾ ਨੂੰ ਕਾਇਮ ਰੱਖੋ। ਇਸ ਕਰਕੇ ਬੇਨਤੀ ਹੈ ਵੀ ਉਹਨਾਂ ਗਰੀਬ ਲੋਕਾਂ ਦੀ ਬਾਂਹ ਫੜੋ, ਉਹਨਾਂ ਦੇ ਵਿੱਚ ਵਰਤੋ, ਇਹੋ ਜਿਹੇ ਲੋਕਾਂ ਨੂੰ ਦੇਖੋ ਜਿਹੜੇ ਲੋਕ ਲੋੜਵੰਦ ਨੇ। ਕੋਈ ਗੁਰਸਿੱਖ ਕਰਿਆਨੇ ਦੀ ਦੁਕਾਨ ਕਰਦਾ, ਉਹਦੀ ਕਰਿਆਨੇ ਦੀ ਦੁਕਾਨ ਤੋਂ ਸਮਾਨ ਖਰੀਦ ਲਓ, ਇਹ ਵੀ ਮਦਦ ਹੈ। ਕੋਈ ਗੁਰਸਿੱਖ ਕੱਪੜੇ ਦਾ ਕੰਮ ਕਰਦਾ ਹੈ, ਉਸ ਗੁਰਸਿੱਖ ਦੀ ਦੁਕਾਨ ਤੋਂ ਕੱਪੜਾ ਖਰੀਦ ਲਓ, ਉਹਦਾ ਕੰਮ ਵਧਾ ਦਿਓ, ਉਹਦੀ ਗੋਲਕ ਵਿੱਚ ਚਾਰ ਪੈਸੇ ਪੈ ਪੈ ਜਾਣਗੇ। ਸੋ ਪਿਆਰਿਓ, ਅੱਜ ਦੀ ਵੀਡੀਓ ਜਿਹੜੀ ਹੈ ਉਹ ਬਣਾਉਣ ਦਾ ਵਿਸ਼ਾ ਕੇਵਲ ਇਹੋ ਹੀ ਵੀ ਧਰਮ ਪਰਿਵਰਤਨ ਕਿਉਂ ਹੋ ਰਿਹਾ ਹੈ। ਉਹ ਵੱਡਾ ਕਾਰਨ ਉਹਦਾ ਇਹੋ ਹੀ ਹੈ, ਮੈਂ ਪਹਿਲਾਂ ਬੇਨਤੀ ਕੀਤੀ ਕਿ ਇੱਥੇ ਲੋਕ ਗਰੀਬ ਨੇ, ਅਨਪੜ੍ਹ ਨੇ ਜਾਂ ਫਿਰ ਮਜਬੂਰ ਨੇ। ਉਹਨਾਂ ਨੂੰ ਝੂਠੇ ਪਖੰਡ ਦੇ ਵਿੱਚ ਫਸਾ ਕੇ ਇਹਨਾਂ ਈਸਾਈ ਪ੍ਰਚਾਰਕਾਂ ਵੱਲੋਂ ਆਪਣੇ ਧਰਮ ਵਿੱਚ ਸ਼ਾਮਿਲ ਕੀਤਾ ਜਾ ਰਿਹਾ ਹੈ। ਤੁਸੀਂ ਦੇਖਣਾ ਜ਼ਿਆਦਾ ਤੋਂ ਜ਼ਿਆਦਾ ਗਿਣਤੀ ਐਸਸੀ ਤੇ ਐਸਟੀ ਬਰਾਦਰੀ ਦੀ ਹੈ ਉਹਨਾਂ 'ਚ। ਇਹਦਾ ਕਾਰਨ ਇਹ ਹੈ ਵੀ ਉਹਨਾਂ ਲੋਕਾਂ ਨੂੰ ਅਸੀਂ ਪੁੱਛ ਨਹੀਂ ਰਹੇ, ਅਸੀਂ ਆਪਣੇ ਨਾਲ ਭਾਈ ਵਾਂਗ ਭਾਈ ਜਿਵੇਂ ਹੱਥ ਜੋੜ ਕੇ ਸਾਨੂੰ ਚੱਲਣਾ ਚਾਹੀਦਾ, ਅਸੀਂ ਨਹੀਂ ਚੱਲ ਰਹੇ। ਇਸ ਕਰਕੇ ਬੇਨਤੀ ਹੈ ਗੁਰਸਿੱਖ ਭਰਾਵਾਂ ਨੂੰ, ਗੁਰਸਿੱਖ ਵੀਰਾਂ ਨੂੰ, ਗੁਰਸਿੱਖ ਪ੍ਰਚਾਰਕਾਂ ਨੂੰ ਕਿ ਗਰੀਬ ਦੀ ਬਾਂਹ ਫੜੀਏ, ਲੋੜਵੰਦ ਨੂੰ ਅਸੀਂ ਉਹਦੀ ਲੋੜ ਪੂਰੀ ਕਰੀਏ, ਮਦਦ ਕਰੀਏ ਕਿ ਕਿਸੇ ਦਾ ਰੁਜ਼ਗਾਰ ਚੱਲ ਜਾਏ, ਮਦਦ ਕਰੀਏ ਕਿ ਕਿਸੇ ਦੀ ਧੀ ਦਾ ਵਿਆਹ ਹੋ ਜਾਏ, ਮਦਦ ਕਰੀਏ ਕਿ ਕਿਸੇ ਦਾ ਕਿਸੇ ਗਰੀਬ ਦਾ ਬੱਚਾ ਕੁਰਾਹੇ ਨਾ ਪਵੇ, ਉਹ ਨਸ਼ਿਆਂ ਤੋਂ ਬਚਿਆ ਰਹੇ। ਤੇ ਜੇ ਕੋਈ ਬੱਚਾ ਪੜ੍ਹਨਾ ਚਾਹੁੰਦਾ ਹੈ, ਕੋਈ ਉੱਚ ਵਿੱਦਿਆ ਹਾਸਲ ਕਰਨਾ ਚਾਹੁੰਦਾ ਹੈ, ਵੈਸੇ ਐਸਜੀਪੀਸੀ ਮਦਦ ਕਰ ਰਹੀ ਹੈ, ਪਰ ਆਪਾਂ ਨੂੰ ਸਾਰਿਆਂ ਨੂੰ ਵੀ ਇਕੱਠੇ ਹੋ ਕੇ ਮਦਦ ਕਰਨੀ ਚਾਹੀਦੀ। ਕੋਈ ਐਸੀ ਸੰਸਥਾ ਬਣਾਈ ਜਾਵੇ ਜਿਹਦੇ ਨਾਲ ਕਿ ਗਰੀਬ ਦਾ, ਲੋੜਵੰਦ ਦਾ ਕਿਸੇ ਦੀ ਮਦਦ ਹੋ ਸਕੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਗਲੀ ਵੀਡੀਓ ਜਲਦ ਲੈ ਕੇ ਹਾਜ਼ਰ ਹੋਵਾਂਗੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ ਜੀ। ਅਸੀਸਾਂ ਬਖਸ਼ਣੀਆਂ ਤਾਂ ਕਿ ਇਹੋ ਜਿਹੇ ਵਿਸ਼ੇ ਹੋਰ ਲੈ ਕੇ ਆਪ ਜੀ ਦੀ ਸਾਹਮਣੇ ਹਾਜ਼ਰ ਹੁੰਦਾ ਰਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।